ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਸੀ। ਆਪਾਂ ਜਿਹੜਾ ਆਹ ਇੱਕ ਕਿਆਰਾ ਵਾ ਜਿਹੜਾ ਉਹ ਬਰਸੀਨ ਦਾ ਬੀਜਿਆ ਸੀਗਾ ਤੇ ਛਿੱਟਾ ਦਿੱਤਾ ਸੀ, ਤੇ ਆਹ ਜਿਹੜੀ ਜਗ੍ਹਾ ਇੰਨੀ ਆ ਇੱਥੋਂ ਬਰਸੀਨ ਨਹੀਂ ਉੱਗਿਆ। ਤੇ ਇਸ ਤੋਂ ਅੱਗੇ ਜਾ ਕੇ ਦੋਸਤੋ ਮੈਂ ਤੁਹਾਨੂੰ ਦਿਖਾਉਂਦਾ ਹਾਂ ਕਿ ਇਸ ਤੋਂ ਅੱਗੇ ਆ ਜਿਹੜਾ ਬਰਸੀਨ ਆ ਉਹ ਸਾਰਾ ਆਹ ਵਧੀਆ ਉੱਗਿਆ ਹੋਇਆ ਵਾ। ਸੋ ਦੋਸਤੋ, ਇਸ ਦਾ ਕਾਰਨ ਇਹ ਸੀ ਕਿ ਜਿਹੜਾ ਇਹ ਬਰਸੀਨ ਆਹ ਬਰਸੀਨ ਉੱਗਿਆ ਵਾ, ਆਹ ਇੰਨੇ ਥਾਂ ਤੇ ਜਿੱਥੇ ਮੈਂ ਆਹ ਵੱਟ ਪਾ ਦਿੱਤੀ ਸੀ, ਇੰਨੇ ਥਾਂ ਤੋਂ ਬਰਸੀਨ ਜਿਹੜਾ ਨਹੀਂ ਉੱਗਿਆ। ਇਸ ਦਾ ਕਾਰਨ ਦੋਸਤੋ ਤੁਹਾਨੂੰ ਮੈਂ ਦੱਸਣ ਲੱਗਾ ਵੀ ਇਸ ਦਾ ਕਾਰਨ ਦੋਸਤੋ ਆਹ ਚੀਜ਼ ਆ। ਆਹ ਤੁਸੀਂ ਦੇਖ ਰਹੇ ਹੋ ਕੀੜਿਆਂ ਦਾ ਭੌਣ ਜਿਹਨੂੰ ਕਹਿੰਦੇ ਆ। ਇਸ ਕੀੜਿਆਂ ਦੇ ਭੌਣ ਨੇ, ਕੀੜਿਆਂ ਨੇ ਇੱਥੇ ਛਿੱਟਾ ਦਿੱਤਾ ਹੋਇਆ ਆਪਣਾ ਬਰਸੀਨ ਆ ਜਿਹੜਾ ਆ ਇੰਨੀ ਜਗ੍ਹਾ ਤੋਂ ਸਾਰਾ ਬਰਸੀਨ ਚੁਗ ਲਿਆ ਤੇ ਆਪਦੀ ਖੁੱਡ ਦੇ ਵਿੱਚ ਲੈ ਗਏ, ਤੇ ਬਾਕੀ ਜਿਹੜਾ ਅੱਗੇ ਆ ਬਰਸੀਨ ਉਹ ਨਹੀਂ ਚੁਗਿਆ ਤੇ ਉਹ ਬਰਸੀਨ ਜਿਹੜਾ ਉਹ ਆਪਣਾ ਵਧੀਆ ਹੋ ਗਿਆ। ਸੋ ਕਿਸਾਨ ਵੀਰੋ, ਜਿਹੜਾ ਆਹ ਕੀੜਿਆਂ ਦਾ ਭੌਣ ਆ ਇੱਥੇ ਇਹ ਇਕੱਠਾ ਕਰੀ ਜਾਂਦੇ ਆ। ਆਹ ਦੇਖੋ ਵਿੱਚ ਝੋਨੇ ਦਾ ਦਾਣੇ, ਕਣਕ ਦੇ ਦਾਣੇ, ਬਰਸੀਨ, ਸਰ੍ਹੋਂ, ਤੋਰੀਆ, ਸਾਰਾ ਕੁਝ ਇਹਨਾਂ ਦਾ ਇਕੱਠਾ ਕੀਤਾ। ਸਿਆਣੇ ਦੱਸਦੇ ਵੀ ਇੱਕ ਵਾਰੀ ਅਨਾਜ ਦਾ ਸੰਕਟ ਪੈਦਾ ਹੋ ਗਿਆ ਦੁਨੀਆ 'ਤੇ, ਤੇ ਉਸ ਤੋਂ ਬਾਅਦ ਖਾਣ ਲਈ ਅਨਾਜ ਕੀੜਿਆਂ ਦਾ ਭੌਣ ਜਿੱਥੇ ਖੁੱਡਾਂ ਦੇ ਵਿੱਚ ਇਕੱਠਾ ਕੀਤਾ ਥੱਲੋਂ ਉਹ ਕੱਢਿਆ ਸੀ, ਤੇ ਉਹ ਅਨਾਜ ਕੱਢ ਕੇ ਦੁਬਾਰਾ ਫਿਰ ਖਾਣ ਲਈ ਵਰਤਿਆ ਗਿਆ, ਤੇ ਉਸ ਤੋਂ ਬਾਅਦ ਉਸ ਤੋਂ ਉਸ ਦੇ ਬੀਜ ਦੇ ਨਾਲ ਦੁਬਾਰਾ ਫਿਰ ਖੇਤੀ ਕੀਤੀ ਗਈ, ਤੇ ਜਿਸ ਤੋਂ ਬਾਅਦ ਦੁਬਾਰਾ ਫਿਰ ਜਿਹੜਾ ਅਨਾਜ ਮਿਲ ਸਕਿਆ ਸੀਗਾ। ਸੋ ਇਹ ਕੋਈ ਮਾੜਾ ਨਹੀਂ ਹੁੰਦਾ, ਚੰਗਾ ਹੀ ਹੁੰਦਾ ਜਿੱਥੇ ਕੀੜੇ ਆਉਂਦੇ ਆ। ਸੋ ਕਈ ਕਿਸਾਨ ਭਰਾ ਦੋਸਤੋ ਕੀ ਕਰਦੇ ਆ, ਜਦੋਂ ਬਰਸੀਨ ਬੀਜਦੇ ਆ ਉਦੋਂ ਡੀਟੀ ਵਗੈਰਾ ਬੜਾ ਕੁਛ ਪਾ ਦਿੰਦੇ ਆ। ਪਰ ਦੋਸਤੋ ਆਪਾਂ ਇੰਨੀ ਆਹ ਜਿਹੜੀ ਵੱਟ ਆ, ਇੰਨੇ ਕਿਆਰੇ 'ਚੋਂ ਇੱਕ ਕਨਾਲ ਥਾਂ 'ਚੋਂ ਇੰਨੀ ਵੱਟ ਪਾਤੀ ਸੀ ਇਹਨਾਂ ਕੀੜਿਆਂ ਲਈ, ਤੇ ਇਹਨਾਂ ਨੂੰ ਕਹਿਤਾ ਸੀ ਲੈ ਵੀ ਭਰਾਵੋ ਆਹ ਇੰਨੇ ਥਾਂ 'ਤੇ ਤੁਸੀਂ ਚੁਗ ਲਿਓ ਤੇ ਇੱਧਰੋਂ ਚੱਲ ਛੱਡ ਦਿਓ ਤੁਸੀਂ ਵੀ ਇਹ ਉੱਗ ਲੈਣ ਦਿਓ ਬਰਸੀਨ। ਸੋ ਇਹਨਾਂ ਨੇ ਵੀ ਆਪਦਾ ਧਰਮ ਨਿਭਾਇਆ, ਇੰਨੇ ਥਾਂ ਤੋਂ ਚੁਗ ਲਿਆ ਤੇ ਆਪਣਾ ਜਿਹੜਾ ਬਾਕੀ ਬਰਸੀਨ ਆਹ ਵਧੀਆ ਜਿਹੜਾ ਨਿਕਲਿਆ ਵਾ। ਸੋ ਦੋਸਤੋ ਕੋਈ ਗੱਲ ਨਹੀਂ, ਜਿਹੜੀ ਆਹ ਜਗ੍ਹਾ ਇੱਥੇ ਆਪਾਂ ਫੇਰ ਪੱਟ ਕੇ ਇਸ ਨੂੰ ਕੁਛ ਨਾ ਕੋਈ ਚੀਜ਼ ਦਾ ਛਿੱਟਾ ਦੇ ਕੇ ਨੱਪ ਦਿਆਂਗੇ, ਬੀਜ ਦਿਆਂਗੇ। ਸੋ ਵੀਡੀਓ ਕਿੱਦਾਂ ਦੀ ਲੱਗੀ ਤੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਆਮ ਹੀ ਅਕਸਰ ਹੀ ਹੁੰਦਾ ਹੋਵੇਗਾ। ਸੋ ਆਪਣੀ ਜਿਹੜੀ ਰਾਏ ਆ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝੀ ਕਰਿਓ। Thank you, ਧੰਨਵਾਦ।